ਸਰਪੰਚ ਸਾਹਿਬ, ਸੁਖਣੇ ਵਾਲੇ ਸਰਪੰਚ ਸਾਹਿਬ, ਉਹਨਾਂ ਨੇ ਤਾਂ ਫਤਿਹ ਦੇ ਨਾਲ ਹੀ 100-100 ਰੁਪਈਆ ਭੇਜਤਾ। ਅਸੀਂ ਆਏ ਤਾਂ ਬਈ ਜਿਹੜਾ ਨਗਰ ਕੀਰਤਨ ਗੁਰਦੁਆਰਾ ਗੁਰਸਰ ਸਾਹਿਬ ਤੋਂ ਚੱਲਿਆ ਨਾ, ਉਹਦੇ ਨਾਲ ਬਾਬਾ ਜੀ ਨੇ ਸਾਡੀ ਡਿਊਟੀ ਲਾਈ ਹੈ ਤੇ ਆਪਾਂ ਮਹਾਂਪੁਰਖਾਂ ਦੇ, ਬਾਬਾ ਜੀ ਬੋਲਣਗੇ।
ਗੁਰੂ ਕੇ ਲੰਗਰ ਚੱਲ ਰਹੇ ਨੇ ਭਾਈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈਗੀ, ਖੀਰ ਮਾਲ ਪੂੜਿਆਂ ਦੇ ਲੰਗਰ ਜ਼ਰੂਰ ਛਕ ਕੇ ਜਾਣੇ ਨੇਗੇ। ਇਹ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਜੋ ਮਹੋਤਸਵ ਕੀਤਾ ਗਿਆ ਹੈਗਾ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਪ੍ਰੇਮ ਦੇ ਨਾਲ ਗੁਰੂ ਕੇ ਲੰਗਰ ਚੱਲ ਰਹੇ ਨੇ, ਸਾਰੀਆਂ ਸੰਗਤਾਂ ਨੇ ਜ਼ਰੂਰ ਛਕਣੇ।
ਭਾਈ ਦਰਸ਼ਨ ਸਿੰਘ ਜੀ ਸੁਖਣੇ ਵਾਲੇ, ਸੁਖਣਾ ਅਬਲੂ, ਉਹਨਾਂ ਵੱਲੋਂ 50 ਰੁਪਏ ਆਪਣੇ ਢਾਡੀ ਜਥੇ ਦਾ ਮਾਣ ਕੀਤਾ ਜੀ, ਧੰਨਵਾਦ। ਲੰਗਰ ਵੀ ਵਰਤ ਰਹੇ ਆ ਤੇ ਢਾਡੀ ਸਿੰਘ ਵੀ ਤੁਹਾਡੀ ਹਾਜ਼ਰੀ ਭਰ ਰਹੇ ਆ ਤੇ ਬੀਬੀਆਂ ਭੈਣਾਂ ਵੀ ਵੱਡੀ ਗਿਣਤੀ ਵਿੱਚ ਪਹੁੰਚ ਗਏ ਆ। ਸਭ ਦਾ ਧੰਨਵਾਦ ਤੇ ਨਗਰ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਾਜ਼ਰੀ ਭਰੀ ਹੈ। ਸ਼੍ਰੀਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਸੁਖਣਾ ਅਬਲੂ ਵਾਲੇ ਮਹਾਂਪੁਰਖਾਂ ਨੇ, ਜਿਨ੍ਹਾਂ ਨੇ ਬਹੁਤ ਵੱਡੇ ਸਮਾਗਮ ਕੀਤੇ ਆ। ਛਿੰਦਰਪਾਲ ਸਿੰਘ ਜੀ ਸਰੋਪੇ ਦੀ ਬਖਸ਼ਿਸ਼ ਬਾਬਾ ਜੀ ਕਰ। ਬੋਲੇ ਸੋ ਨਿਹਾਲ। ਮਹਾਂਪੁਰਖਾਂ ਨੇ ਸਰੋਪੇ ਦੀ ਬਖਸ਼ਿਸ਼ ਕੀਤੀ ਹੈ ਸਰਦਾਰ ਛਿੰਦਰਪਾਲ ਸਿੰਘ ਜੀ। ਸਰੋਪੇ ਮਿਲਦੇ ਕਰਮਾਂ ਵਾਲੀ ਗੁਰਸੰਗਤ। ਲਓ ਜੀ, ਪਹਿਲਾਂ ਅਰਦਾਸ ਬੇਨਤੀ, ਫਿਰ ਆਪਾਂ ਇੱਕ ਅੱਧੀ ਕਵਿਤਾ ਲਾਂਗੇ, ਫਿਰ ਬਾਬਾ ਜੀ ਦਾ ਜਿਵੇਂ ਹੁਕਮ ਹੈ।
ਉਧਰ ਲੰਗਰ ਵਾਲੇ ਪਾਸੇ ਲੈ ਜਾ।
ਵਾਹਿਗੁਰੂ।
ਹੋਵੇ ਹੇ ਪਰਮਾਤਮਾ, ਆ ਹੋਵੇ ਹੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਟਲੇ ਗਵਾਂਢੀ ਦੋਸ ਦਾ, ਕੋਹਾਂ ਦੂਰ ਬਲਾ, ਕਹਿੰਦਾ ਰੱਖੀਂ ਮਰਦਿਆਂ ਤੱਕ ਤੂੰ।
100 ਰੁਪਈਆ ਸਰਦਾਰ ਸਾਹਿਬ ਗੁਪਤ ਭੇਜਦੇ ਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰੇ, ਗੁਪਤ ਖਜ਼ਾਨੇ ਭਰਪੂਰ ਕਰੇ।
ਰੱਖੀਂ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ ਦਾ ਤੇ ਸੁਖੀ ਵਸੇ ਸਰਬੱਤ।
ਛਿੰਦਰਪਾਲ ਕੌਰ ਜੀ ਰੁਪਏ ਭੇਜਦੇ, ਧੰਨਵਾਦ। ਵਾਲੀਆ ਸਾਹਿਬ ਪਿੱਛੇ ਖੜੇ, ਜਰਨੈਲ ਸਿੰਘ ਜੀ ਵਾਲੀਆ।
ਸਾਡੇ ਪਰਮ ਮਿੱਤਰ ਆ, ਅੱਜ ਦੇਰ ਤੋਂ ਮਿਲੇ ਆ, ਬਹੁਤ ਚਾਅ ਚੜ੍ਹਿਆ। ਗੁਰੂ ਮਹਾਰਾਜ ਕੇ ਭੈਣ ਜੀਆਂ ਵੱਲੋਂ ਆਪਣੇ ਸੇਵਕ ਢਾਡੀ ਜਥੇ ਨੂੰ 50 ਰੁਪਏ ਬਖਸ਼ਿਸ਼ ਕੀਤੇ ਆ। ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕੁੱਲ ਦੁਨੀਆ ਦਾ ਭਲਾ ਹੋਵੇ।
ਅੰਬਰੋਂ ਬਾਰਿਸ਼ ਦੁੱਧ ਦੀ, ਹਾਂ ਅੰਬਰੋਂ ਬਾਰਿਸ਼ ਦੁੱਧ ਦੀ, ਬਰਸੇ ਜਨਤਾ ਹੇਤ, ਧਰਤੀ ਸੋਨਾ ਉਗਲੇ, ਮੋਤੀ ਵੰਡਣ ਖੇਤ, ਉਹ ਜਗਤ ਭਿਖਾਰੀ ਖੜਾ ਹੈ। ਜਗਤ ਭਿਖਾਰੀ ਖੜਾ ਹੈ, ਖੈਰ ਮਿਹਰ ਦੀ ਘੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ।
ਪਟਿਆਲੇ ਵਾਲੇ ਮਹਾਂਪੁਰਖ ਬਾਬਾ ਜੀ ਕਿਰਪਾ ਕਰਦੇ ਆ, ਆਪਣੇ ਸੇਵਕ ਢਾਡੀ ਜਥੇ ਨੂੰ ਇਹ ਇਨਾਮ ਨਹੀਂ, ਆਸ਼ੀਰਵਾਦ ਭੇਜਦੇ ਆ। ਸੰਤ ਮਹਾਮੰਡਲੇਸ਼ਵਰ ਬਾਬਾ ਦਿਆਲ ਦਾਸ ਜੀ ਪਟਿਆਲੇ ਵਾਲੇ, ਉਹ ਮਹਾਂਪੁਰਖ ਬਾਬਾ ਜੀ ਕਿਰਪਾ ਕਰਦੇ, ਸਾਡੇ ਜਥੇ ਨੂੰ ਆਸ਼ੀਰਵਾਦ ਭੇਜਦੇ ਆ। ਅਸੀਂ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੁੰਦੇ ਹਾਂ, ਧੰਨਵਾਦ ਕਰਦੇ ਹਾਂ। ਮਹਾਰਾਜ ਕਿਰਪਾ ਕਰੀਂ, ਇਸੇ ਤਰ੍ਹਾਂ ਸਾਨੂੰ ਦਰਸ਼ਨ ਦੀਦਾਰੇ ਦਿੰਦੇ ਰਹਿਣ।
ਗਿਆਨੀ ਪੰਡਤ ਮੌਲਵੀ, ਹਾਂ ਗਿਆਨੀ ਪੰਡਤ ਮੌਲਵੀ, ਉਗਲ ਫਿਰਕੂ ਵੇਖਾ, ਆਪੋ ਵਿੱਚ ਲੜਾਉਣ ਹਿੰਦੂ ਮੁਸਲਮ ਸਿੱਖ, ਉਹ ਸੰਨ 47 ਵੈਣ। ਸੰਨ 47 ਵੈਣ, ਚੁੱਕਣ ਚੰਦਰੀ ਅੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ।
ਸਤਿਕਾਰਯੋਗ ਬੀਬਾ ਜੀ, ਭੈਣ ਜੀਆਂ ਵੱਲੋਂ 50 ਰੁਪਏ ਆਪਣੇ ਸੇਵਕ ਜਥੇ ਦਾ ਮਾਣ ਕੀਤਾ। ਅਰਦਾਸ ਕਰਦੇ ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ ਕਰੀਂ, ਤੰਦਰੁਸਤੀਆਂ ਬਖਸ਼ੀਂ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ੀਂ। ਸੁਣੋ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ।
ਕੀਮਤ ਪਾਈਏ ਸਮੇਂ ਦੀ, ਆ ਕੀਮਤ ਪਾਈਏ ਸਮੇਂ ਦੀ, ਅਣਗਹਿਲੀ ਨੂੰ ਤਿਆਗ, ਨਾਲ ਆਪਣੀ ਕਲਮ ਦੇ ਲਿਖੀਏ ਚੰਗੇ ਭਾਗ, ਉਹ ਗੁਣੀ ਬਣਨ ਦੀ ਪਾਰਸਾ।
ਗੁਣੀ ਬੰਨ੍ਹਦੀ ਪਾਰਸਾ ਲੰਘ ਨ ਜਾਵੇ ਵੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ ਦਾ ਦਿਆ, ਸੁਖੀ ਵਸੇ ਸਰਬੱਤ।
ਵਾਹਿਗੁਰੂ। ਇਹ ਜਿਹੜਾ ਸਮਾਗਮ ਰਚਿਆ ਨਾ, ਮਹਾਨ ਸੰਤ ਸ਼੍ਰੀ ਮਹਾਨ ਸੰਤ ਬਾਬਾ ਬਲਦੇਵ ਦਾਸ ਜੀ, ਜਿਨ੍ਹਾਂ ਦਾ ਜਨਮ ਨਗਰ Kaoni, ਤੇ ਨਾਲ ਨਾਲ ਬਾਬਾ ਚੇਤਨ ਦਾਸ ਜੀ, ਸ਼੍ਰੀ ਮਹਾਨ ਸੰਤ ਬਾਬਾ ਚੇਤਨ ਦਾਸ ਜੀ, ਬਾਬਾ ਨਿਰਮਲ ਮੁਨੀ ਜੀ, ਉਹਨਾਂ ਮਹਾਂਪੁਰਖਾਂ ਦੀ ਯਾਦ ਨੂੰ ਸਮਰਪਿਤ ਅੱਜ ਰੱਬੀ ਬਾਣੀ ਦੇ ਭੋਗ ਪਾਏ ਗਏ ਆ। ਜਿਹੜੇ ਸਾਧੂ ਸੰਤ ਮਹਾਤਮਾ ਹੁੰਦੇ ਨਾ, ਇਹ ਸੱਜਣੋ ਧਰਮ ਦੇ ਥੰਮ੍ਹ ਹੁੰਦੇ ਆ। ਸਾਧੂ ਸੰਤ ਮਹਾਤਮਾ ਜਿਹੜੇ, ਇਹ ਧਰਮ ਦੇ ਥੰਮ੍ਹ ਹੁੰਦੇ ਆ। ਗੁਰਬਾਣੀ ਵਿੱਚ ਕਬੀਰ ਸਾਹਿਬ ਨੇ ਸੰਤਾਂ ਬਾਰੇ ਫੈਸਲਾ ਕਰਤਾ, ਕਿਹੜਾ? ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਦੂਜੇ ਪਾਸੇ ਪੰਜਾਬੀ ਦਾ ਰਾਈਟਰ ਕਿੱਸਾਕਾਰ, ਜਿਹਨੂੰ ਵਾਰਸ ਸ਼ਾਹ ਕਹਿੰਦੇ ਆ, ਉਹਨੇ ਆਪਣੀ ਕਲਮ ਨਾਲ ਲਿਖਿਆ, ਵਾਰਸ ਸ਼ਾਹ ਜਹਾਨ ਤੇ ਸਦਾ ਜਿਉਂਦੇ, ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਆਹ ਨੇਕ ਕਮਾਈ ਕਰਨ ਵਾਲੇ ਮਹਾਂਪੁਰਖਾਂ ਦੀ ਯਾਦ ਨੂੰ ਅੱਜ ਆਪਾਂ ਤਾਜ਼ਾ ਕਰ ਰਹੇ ਹਾਂ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਉਹਨਾਂ ਦੀ ਯਾਦ ਵਿੱਚ ਰੱਬੀ ਬਾਣੀ ਦੇ ਭੋਗ ਪਾਏ ਗਏ। ਆਓ ਫਿਰ ਆਪਾਂ ਮਹਾਂਪੁਰਖਾਂ ਦੇ ਜੀਵਨ ਬਾਰੇ ਕਵਿਤਾ ਪੜ੍ਹੀਏ। ਸ਼੍ਰੀਮਾਨ ਤੋਤਾ ਰਾਮ ਸ਼ਰਮਾ ਜੀ, ਉਹਨਾਂ ਨੇ ਆਪਣੇ ਸੇਵਕ ਢਾਡੀ ਜਥੇ ਨੂੰ 50 ਰੁਪਏ ਭੇਜੇ। ਸ਼੍ਰੀਮਾਨ ਤੋਤਾ ਰਾਮ ਜੀ, ਆਪਣੇ ਸੇਵਕ ਢਾਡੀ ਜਥੇ ਮਾਣ ਵਿੱਚ 50 ਰੁਪਏ। ਹੋਰ ਬਾਬਾ ਜੀ ਨੇ ਕਿਰਪਾ ਕੀਤੀ, ਆਸ਼ੀਰਵਾਦਾਂ ਭੇਜੀਆਂ, ਬਹੁਤ ਬਹੁਤ ਧੰਨਵਾਦ। ਜਿਹੜੇ ਸਾਧੂ ਸੰਤ ਮਹਾਤਮਾ ਹੁੰਦੇ ਆ, ਇਹ ਤਾਂ ਧੰਨ ਹੈ, ਪਰ ਜਿਸ ਮਾਂ ਨੇ ਇਹੋ ਜਿਹੇ ਮਹਾਂਪੁਰਖਾਂ ਨੂੰ ਜਨਮ ਦਿੱਤਾ, ਉਹ ਮਾਂ ਵੀ ਧੰਨ ਹੈ। ਜਿਸ ਮਾਂ ਨੇ ਇਹੋ ਜਿਹੇ ਪੂਰਨ ਬ੍ਰਹਮ ਗਿਆਨੀਆਂ ਨੂੰ ਜਨਮ ਦਿੱਤਾ, ਉਹ ਮਾਂ ਵੀ ਧੰਨ ਆ। ਮਾਂ ਬਾਰੇ ਜ਼ਰਾ ਮੱਲਣਵਾਲ ਢਾਡੀ ਜਥਾ, ਸੰਗੀ ਮਾਸਟਰ ਜਗਜੀਤ ਸਿੰਘ Kaoni, ਭਾਈ ਗੁਰਦੇਵ ਸਿੰਘ, ਹਰਪਾਲ ਸਿੰਘ ਮੱਲਣ ਜਿਵੇਂ ਬੇਨਤੀ ਕਰ, ਸੁਣੋ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਨੀ ਸੰਤ ਸੂਰਮੇ ਮਾਵਾਂ। ਕਿਆਮਤ ਤੱਕ ਮਿਟਣੇ ਨਾ ਯੋਧਿਆਂ ਦੇ ਨਾਂ ਧਰਮ ਸਲੇਤੋਂ, ਜੱਗ ਜੇਤੂ ਵੀ ਉਪਜਾ ਇੱਕ ਸਧਾਰਨ ਮਾਂ ਦੇ ਪੇਟੋਂ। ਜਿਸ ਸ਼ਾਹ ਸਿਕੰਦਰ ਨੇ ਸੰਸਾਰ ਕਰੀਆਂ ਦਸੇ ਦਿਸ਼ਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
100 ਰੁਪਈਆ ਸਨਮਾਨਯੋਗ ਭੈਣ ਜੀ ਆਪਣੇ ਪਰਿਵਾਰ ਦੀ ਨੇਕ ਕਮਾਈਆਂ ਵਿੱਚੋਂ 100 ਰੁਪਏ ਭੇਜਦੇ। ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ ਕਰੇ।
ਕਿਆਮਤ ਤੱਕ ਮਿਟਣੇ ਨਾ ਯੋਧਿਆਂ ਦੇ ਨਾਂ ਧਰਮ ਸਲੇਤੋਂ, ਜੱਗ ਜੇਤੂ ਵੀ ਉਪਜਾ ਇੱਕ ਸਧਾਰਨ ਮਾਂ ਦੇ ਪੇਟੋਂ। ਜਿਸ ਸ਼ਾਹ ਸਿਕੰਦਰ ਨੇ ਸੰਸਾਰ ਕਰੀਆਂ ਦਸੇ ਦਿਸ਼ਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਜਦ ਜਦ ਇਸ ਦੁਨੀਆ ਨੂੰ ਡਿੱਠਾ ਪਿਆ ਵਿੱਚ ਭੰਬਲ ਭੂਸਿਆਂ, ਸੀਤਾ ਤਦ ਜਨਮ ਲਿਆ ਬੁੱਧ ਮੁਹੰਮਦ ਈਸਾ ਮੂਸਿਆਂ। ਵਿੱਚ ਆਦਮ ਜਾਮੇ ਦੇ ਆਇਆ ਸੀ ਪਰਮੇਸ਼ਰ ਸਾਵਾ।
ਆਈਆਂ ਪੁੱਤ ਜਨਮ ਦੀਆਂ
ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਇਸ ਪ੍ਰੋਗਰਾਮ ਨੂੰ ਜੋ ਚਲਾ ਰਹੇ ਆ, ਅੱਗੇ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰ ਰਹੇ ਆ, ਸ਼੍ਰੀਮਾਨ ਸੰਤ ਬਾਬਾ ਲਖਵਿੰਦਰ ਦਾਸ ਜੀ, ਸੁਖੜੇ ਅਬਲੂ ਵਾਲੇ ਸ਼੍ਰੀਮਾਨ ਸੰਤ ਬਾਬਾ ਲਖਵਿੰਦਰ ਦਾਸ ਜੀ, ਜਿਹੜੇ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰ ਰਹੇ ਸਿੱਖ ਸੰਗਤਾਂ ਦੇ ਨਾਲ ਮਿਲ ਕੇ। ਅੱਜ ਰੱਬੀ ਬਾਣੀ ਦੇ ਭੋਗ ਪਾਏ ਗਏ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਅੱਜ ਗੁਰੂ ਦੇ ਪੰਡਾਲ ਵਿੱਚ, ਗੁਰੂ ਦੀ ਦਰਬਾਰ ਵਿੱਚ ਪਹੁੰਚੇ ਹੋ, ਗੁਰੂ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਭੈਣਾਂ ਵੱਡੀ ਗਿਣਤੀ ਵਿੱਚ ਪਹੁੰਚ ਗਏ। ਨਗਰ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਬਾ ਲਖਵਿੰਦਰ ਦਾਸ ਜੀਆਂ ਦਾ ਵਿਸ਼ੇਸ਼ ਧੰਨਵਾਦ।
ਜਦ ਜਦ ਇਸ ਦੁਨੀਆ ਨੂੰ ਡਿੱਠਾ ਪਿਆ ਵਿੱਚ ਭੰਬਲ ਭੂਸਿਆਂ, ਸੀ ਦਾਤਾ ਦੇ ਜਨਮ ਲਿਆ ਬੁੱਧ ਮੁਹੰਮਦ ਈਸਾ ਮੂਸਿਆਂ, ਵਿੱਚ ਆਦਮ ਜਾਮੇ ਨੇ ਆਇਆ ਸੀ ਪਰਮੇਸ਼ਰ ਸਾਵਾ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਸਿੱਧਾ ਦਰਗਾਹੋਂ ਨਾ ਕੋਈ ਉਤਰਿਆ ਪੀਰ ਪੈਗੰਬਰ, ਸਭ ਜਾਏ ਔਰ ਤਰੇ, ਸਭ ਜਾਏ ਔਰ ਤਰੇ, ਭਰਨ ਗਵਾਹੀ ਧਰਤੀ ਅੰਬਰ, ਪਰ ਮਰਦ ਅਕਿਰਤ ਘਣਾ, ਭੋਲਾ ਕਦਰ ਨ ਪਾਇਆ ਭਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਸੰਨ ਮਾਤਾ ਤ੍ਰਿਪਤਾ ਦੀ, ਸੰਨ ਮਾਤਾ ਤ੍ਰਿਪਤਾ ਦੀ ਕੁੱਖੋਂ ਪ੍ਰਗਟੇ ਸਤਿਗੁਰ ਨਾਨਕ, ਵਿੱਚ ਧੁੰਦੂਕਾਰੇ ਦੇ ਹੋਇਆ ਸੂਰਜ ਉਦੋਂ ਅਚਾਨਕ, ਕਰ ਦਰਸ਼ਨ ਜਿਨ੍ਹਾਂ ਨੇ ਧਾਰੇ ਤਨ ਹੰਸਾਂ ਤੇ ਕਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਭਾਈ ਜੱਗਾ ਸਿੰਘ ਜੀ ਸੁਖੜੇ ਅਬਲੋ ਵਾਲੇ, ਉਹ ਢਾਡੀ ਜਥੇ ਨੂੰ ਬਤੌਰੇ ਮਾਣ ਵਜੋਂ ਮਾਇਆ ਭੇਜ ਕੇ ਗਏ, ਬਹੁਤ ਬਹੁਤ ਧੰਨਵਾਦ। ਬਾਬਾ ਜੀ ਦੇ ਚਰਨ ਸੇਵਕ ਬੜੇ ਪਿਆਰ ਨਾਲ ਕਹਿੰਦੇ, ਨਾਂ ਨਾ ਬਸ 100 ਰੁਪਈਆ ਭੇਜ ਦੇ। 100 ਰੁਪਈਆ ਭੇਜ ਕੇ ਕਹਿੰਦੇ ਨਾਂ ਨਹੀਂ ਬੋਲਣਾ ਹੈ ਨਾ ਭਾਵਨਾ। ਗੁਰੂ ਕਿਰਪਾ ਕਰੀਂ, ਭਾਵਨਾ ਪੂਰੀ ਕਰੀਂ। ਜਿਸ ਭਾਵਨਾ ਨਾਲ ਵੀਰ ਜੀ ਆਏ ਆ, ਪਰਿਵਾਰ ਦੀ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ੇ।
ਮਾਤਾ ਗੁਰ ਅਰਜਨ ਦੀ, ਮਾਤਾ ਗੁਰ ਅਰਜਨ ਦੀ ਸੁਘੜ ਸਿਆਣੀ ਬੀਬੀ ਭਾਨੀ, ਸਨਮੁਖ ਪਿਤਾ ਗੁਰ ਦੇ, ਸਨ ਸੀ ਪੁਸ਼ਤਾਂ ਦੀ ਕੁਰਬਾਨੀ। ਸਿਰ ਦੁਖੀਆ ਖਲਕ ਦੀਆਂ, ਚੱਕੀਆਂ ਆਪਣੇ ਸੀਸ ਬੁਲਾਵਾ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਪੇਟੋਂ ਮਾਂ ਗੰਗਾ ਦਿਓ, ਪੇਟੋਂ ਮਾਂ ਗੰਗਾ ਦਿਓ।
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਮਾਤਾ ਗੰਗਾ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਪ੍ਰਗਟ ਹੋਏ, ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਨੇ ਆਪਣੀ ਕਲਮ ਨਾਲ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਲ ਧਾਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਪਰ ਜੋਧਾ ਵੋ ਪਰਉਪਕਾਰੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ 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 ਮਾਤਾ ਗੰਗਾ ਜੀ ਪਾਵਨ ਪਵਿੱਤਰ ਕੁੱਖ ਤੋਂ ਅਵਤਾਰ ਧਾਰਿਆ।
ਪੇਟੋਂ ਮਾਂ ਗੰਗਾ ਦਿਓ, ਹੋਏ ਹਰਗੋਬਿੰਦ ਜੀ ਪੈਦਾ, ਮੀਰੀ ਤੇ ਪੀਰੀ ਨੂੰ, ਮੀਰੀ ਤੇ ਪੀਰੀ ਨੂੰ ਜਿਨ੍ਹਾਂ ਦਿੱਤਾ ਜੋੜ ਬਕਾਇਦਾ, ਸਿਰ ਉੱਤੇ ਭਗਤੀ ਦੇ, ਸਿਰ ਉੱਤੇ ਸਿੱਖੀ ਦੇ, ਦਿੱਤੀਆਂ ਤਾਣ ਸਟੀਲੀ ਬਾਂਹ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
50-50 ਰੁਪਏ ਬਾਬਾ ਜੀ ਦੇ ਚਰਨ ਸੇਵਕਾਂ ਵੱਲੋਂ, ਨਾਂ ਤਾਂ ਮੇਰੇ ਪਾਤਸ਼ਾਹ ਜਾਣਦੇ ਆ, ਭਾਈ ਚਮਕੌਰ ਸਿੰਘ ਜੀ Kaoni ਵਾਲੇ, ਉਹਨਾਂ ਵੱਲੋਂ ਵੀ ਬੇਅੰਤ ਮਾਇਆ। ਗੁਰੂ ਕੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵੱਡੀ ਗਿਣਤੀ ਵਿੱਚ ਅੱਜ ਮਹਾਂਪੁਰਖਾਂ ਦੇ ਪਿਆਰ ਸਦਕਾ ਉਹਨਾਂ ਦੇ ਚਰਨ ਸੇਵਕ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਤੁਸੀਂ ਜੁੜ ਬੈਠੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਦੇ ਧਰਮ ਦੀ ਨੇਕ ਕਮਾਈ ਕੀਤੀ, ਧਰਮ ਦੀ ਨੇਕ, ਉਹਨਾਂ ਮਹਾਂਪੁਰਸ਼ਾਂ ਨੂੰ ਆਪਾਂ ਯਾਦ। ਭਾਈ ਬਲਦੇਵ ਸਿੰਘ ਵੱਲੋਂ ਰੁਪਏ ਜੀ, ਬਹੁਤ ਬਹੁਤ ਧੰਨਵਾਦ। ਆਓ ਮੰਨਣ ਵਾਲਾ ਢਾਡੀ ਜਥਾ ਬੇਨਤੀ ਕਰਨ ਲੱਗਿਆ, ਮਹਾਂ ਧੰਨ ਆ ਜਿਹਨਾਂ ਨੂੰ ਇਹੋ ਜਿਹੇ ਬ੍ਰਹਮ ਗਿਆਨੀਆਂ ਨੂੰ, ਪੂਰਨ ਮਹਾਂਪੁਰਖਾਂ ਨੂੰ, ਜਿਹੜੇ ਸਾਨੂੰ ਗੁਰਬਾਣੀ ਨਾਲ ਜੋੜਦੇ ਆ, ਗੁਰੂ ਕੀ ਸੰਗਤ ਨੂੰ ਜੋੜਦੇ ਆ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ, ਉਹਨਾਂ ਮਹਾਂਪੁਰਖਾਂ ਦੇ ਚਰਨਾਂ 'ਚ ਅਸੀਂ ਸੀਸ ਨਿਵਾਉਣੇ ਜੀ।
ਭਗਤਾਂ ਦੇ ਧਰਮਾਂ ਤੇ, ਭਗਤਾਂ ਦੇ ਧਰਮਾਂ ਤੇ ਜਦ ਸੀ ਛਾਈ ਘੋਰ ਉਦਾਸੀ, ਕੁੱਖੋਂ ਮਾਂ ਗੁਜਰੀ ਦਿਓ ਪ੍ਰਗਟੇ ਹੇਮਕੁੰਡ ਦਾ ਵਾਸੀ। ਜਿਸ ਤਾਰਿਆ ਸੰਤਾਂ ਨੂੰ, ਜਿਸ ਤਾਰਿਆ ਸੰਤਾਂ ਨੂੰ, ਦੁਸ਼ਟਾਂ ਨੂੰ ਦੇ ਸਖਤ ਸਜ਼ਾਵਾਂ।
ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ। ਆਈਆਂ ਪੁੱਤ ਜਨਮ ਦੀਆਂ ਦਾਤੇ ਭਗਤ ਸੂਰਮੇ ਮਾਵਾਂ।
ਸਰਪੰਚ ਸਾਹਿਬ ਜੀ ਵੱਲੋਂ ਤੇ ਜਥੇ ਵੱਲੋਂ ਬੇਨਤੀ ਆ, ਜਿਨ੍ਹਾਂ ਸੰਗਤਾਂ ਨੇ ਲੰਗਰ ਨਹੀਂ ਛਕਿਆ, ਲੰਗਰ ਜ਼ਰੂਰ ਛਕ ਕੇ ਜਾਣਾ ਤੇ ਵਰਤਾਉਣ ਦੀ ਸੇਵਾ ਵੀ ਕਰਨੀ ਹੈ। ਜਿਹੜੇ ਨੌਜਵਾਨ ਖੜੇ ਆ ਨਾ, ਉਹ ਭਾਈ ਨਾਲ ਨਾਲ ਵਰਤਾਉਣ ਦੀ ਸੇਵਾ ਵੀ ਕਰਿਓ। ਇੱਕ ਬੇਨਤੀ ਜ਼ਰੂਰੀ, ਜੋ ਨਗਰ ਕੀਰਤਨ ਸੰਪਰਦਾਇ ਰਾੜਾ ਸਾਹਿਬ ਵੱਲੋਂ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ ਜਥੇਦਾਰ, ਉਹਨਾਂ ਨੇ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਕੀਤਾ। ਇਹ ਪੜਾਵੀਂ ਪੜਾਵੀਂ ਆਪਣੇ ਪਿੰਡ ਵਿੱਚ ਪਹੁੰਚ ਗਿਆ। ਇੱਥੇ ਲੰਗਰ ਛਕਣ ਤੋਂ ਬਾਅਦ ਨਗਰ ਕੀਰਤਨ ਦੇ ਜ਼ਰੂਰ ਦਰਸ਼ਨ ਪਾਉਣੇ ਆ। ਨਗਰ ਕੀਰਤਨ ਵਿੱਚ ਹਾਜ਼ਰੀ ਲਵਾਉਣੀ ਹੈ, ਨਗਰ ਕੀਰਤਨ ਦੇ ਦਰਸ਼ਨ ਪਾਉਣੇ। ਸੰਗਤਾਂ ਨੂੰ ਬੇਨਤੀ, ਜਾਇਓ ਨਾ, ਲੰਗਰ ਛਕ ਕੇ ਨਗਰ ਕੀਰਤਨ ਦੇ ਦਰਸ਼ਨ ਪਾਇਓ। ਪਾਲਕੀ ਸਾਹਿਬ ਆਪਣੇ ਦਰਮਿਆਨ ਪਹੁੰਚਣ ਵਾਲੇ ਆ। ਜਗਮੀਤ ਸਿੰਘ ਜੀ, ਜਥੇਦਾਰ ਸਿੰਘ ਜੀ, ਉਹਨਾਂ ਵੱਲੋਂ, ਮਾਂ ਭੈਣਾਂ ਵੱਲੋਂ ਆਪਣੇ ਸੇਵਕ ਢਾਡੀ ਜਥੇ ਨੂੰ ਬੇਅੰਤ ਮਾਇਆ ਭੇਜੀ ਹੈ। ਬੀਬੀਆਂ ਦਾ ਦੇਖੋ, ਭੈਣਾਂ ਦਾ, ਬੀਬੀਆਂ ਦਾ ਕਿੰਨਾ ਸਤਿਕਾਰ, ਕਿੰਨਾ ਮਾਣ। ਮਹਾਰਾਜ ਕਿਰਪਾ ਕਰੇ, ਪਰਿਵਾਰਾਂ ਦੀ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਖਜ਼ਾਨੇ।